ਸਰਕੀ ਨਾਂ ਦਾ ਮਨਮੋਹਨ ਸ਼ਰਮਾ ਗੁਰਨਾਣਕ ਮੱਲਮਾਚੜਾ ਜੀ ਇਹ ਕਟਨਾ ਦਾ ਸਾਨੂੰ ਪਤਾ ਨਹੀਂ ਐਕਚੁਅਲੀ ਕੀ ਆ ਸਵੇਰੇ ਅਸੀਂ ਅਸੀਂ ਗਏ ਹੋਏ ਸੀਗੇ ਮੇਰੀ ਵਾਈਫ ਨੇ ਲੱਕੜੀ ਬੰਨਣ ਤੇ ਜਦੋਂ ਸਵੇਰੇ 9 ਵਜੇ ਦੀ ਗੱਲ ਆ ਹੁਣ 9 ਵਜੇ ਦੀ ਗੱਲ ਤਾਂ ਮੇਰੇ ਸਾਡੇ ਪੜੋਸੀ ਆ ਸਿਮਰਨ ਸਿਮਰਨਜੀਤ ਸਿੰਘ ਆ ਸਾਹਮਣੇ ਸਬਜ਼ੀ ਦਾ ਕੰਮ ਕਰਦਾ ਤੇ ਆਂਟੀ ਨੂੰ ਅਸੀਂ ਚਾਬੀ ਦੇ ਕੇ ਗਏ ਹੋਏ ਸੀਗੇ ਵੀ ਕਿਨਾਂ ਬੂਟਿਆਂ ਨੂੰ ਆਪਣਾ ਆਪਾ ਉਹ ਆਪਣਾ ਪਾਣੀ ਪੂਣੀ ਪਾ ਦਿਆ ਕਰਿਓ ਉਹ ਖੋਲਣ ਲੱਗੇ ਤਾਂ ਜਿੰਦਾ ਹੀ ਨਾ ਖੁੱਲੇ ਮਤਲਬ ਬਾਹਰਲਾ ਜਿੰਦਾ ਲੱਗਿਆ ਹੋਇਆ ਸੀ ਆ ਉਹ ਖੋਲਦੇ ਉਹਨਾਂ ਨੇ ਅੰਦਰੋਂ ਕੁੰਡਾ ਲਗਾ ਕੇ ਤੇ ਅੰਦਰ ਜਿੰਦਾ ਜਿੰਦਾ ਟੁੱਟਾ ਹੋਇਆ ਫਿਰ ਇਹਨਾਂ ਨੂੰ ਕਿਹਾ ਮੈਂ ਕਿਹਾ ਤੁਸੀਂ ਅੰਦਰ ਦਾ ਵੜੋ ਅੰਦਰ ਵੜ ਕੇ ਇਹਨਾਂ ਨੇ ਦੇਖਿਆ ਉਹ ਸਾਰੇ ਲੋਕ ਲੁਕ ਟੁੱਟੇ ਹੋਏ ਸੀਗੇ ਸਾਰੇ ਹਾਲ ਮਰੀਆਂ ਲਮੁਰੀਆਂ ਖੁੱਲੀਆਂ ਸੀਗੀਆਂ ਤੇ ਬਾਕੀ ਦਾ ਮੈਨੂੰ ਹੁਣ ਸਾਨੂੰ ਆ ਕੇ ਪਤਾ ਲੱਗਿਆ ਪਰ ਇਹਨਾਂ ਨੇ ਮੈਂ ਕਿਹਾ ਵੀ ਬੂਵੀ ਜਿਹਾ ਮੈਨੂੰ ਵੀਡੀਓ ਕਾਲ ਕਰਕੇ ਦਿਰਾਓ ਉੱਥੇ ਦੇਖਿਆ ਮੇਰੇ ਮੇਰੀ ਇਹ ਬੱਤੀ ਬੋਰ ਦੀ ਰਵਾਲਵਰ ਵੀ ਗਈ ਸੀਗੀ ਜਿਹੜੀ ਮੈਂ ਆਊਟ ਆਫ ਸਟੇਟ ਜਾਣ ਕਰਕੇ ਕਿਉਂਕਿ ਮੇਰਾ ਪੰਜਾਬ ਦਾ ਲਾਇਸੈਂਸ ਆ ਉਹ ਮੈਂ ਲੈ ਕੇ ਨਹੀਂ ਗਿਆ 14-15 ਸਾਲ ਹੋ ਗਏ ਮੇਰੇ ਬਣੀ ਹੋਈ ਨੂੰ ਤੇ ਉਹ ਵੀ ਨਾਲ ਲੈ ਗਏ ਹੁਣ ਘਰ ਆ ਕੇ ਦੇਖਿਆ ਤਾਂ ਇੱਕ ਸੁੱਚੇ ਮੋਤੀਆਂ ਦਾ ਸੈੱਟ ਸੀਗਾ ਪਿਓਰ ਦਾ ਉਹ ਲੈ ਕੇ ਇੱਕ ਮੰਦਰੀ ਸੀਗੀ ਤੇ ਇੱਕ ਵਾਈਫ ਦੇ ਕਿੰਨਾ ਟੋਪਸ ਵਗੈਰਾ ਸੀਗੇ ਇੰਨੇ ਦਾ ਸਮਾਨ ਸੀਗਾ ਸਮਾਨ ਜੇ ਉਹਨੂੰ ਟੋਪਰ ਸਟਾਰ ਗ੍ਰਾਮ ਦੇ ਟੋਪਰ ਸੀਗੇ ਮੁੰਦਰੀ ਵੀ 3-4 ਗ੍ਰਾਮ ਦੀ ਸੀਗੀ ਜਿਹੜਾ ਉਹ ਸੈੱਟ ਸੀਗਾ ਉਹ ਮਹਿੰਗਾ ਸੀਗਾ ਉਹ 3-4-5 ਲੱਖ ਰੁਪਏ ਦਾ ਉਹਦੇ ਵਿੱਚ ਕਿਉਂਕਿ 350 ਤੋਂ 4 ਨਾ 480 ਮੋਤੀ ਸੀਗੇ ਉਹਦੇ ਵਿੱਚ ਸੱਚੇ ਮੋਤੀ ਉਹ ਗੱਲ ਵਾਸਤੇ ਪਹਿਲਾਂ ਦਾ ਨਿੱਤਾ ਹੋਇਆ ਸੀਗਾ ਉਹ ਫਿਰ ਆਂਦਾ ਨਹੀਂ ਸੀਗਾ ਇਸ ਲਈ ਅਸੀਂ ਵਿੱਚੇ ਲੋਕਰ ਦੇ ਵਿੱਚ ਉੱਥੇ ਹੀ ਅਲਮਾਰੀ ਦੇ ਵਿੱਚ ਹੀ ਰੱਖਿਆ ਹੋਇਆ ਸੀਗਾ ਘਟਨਾ ਬਾਰੇ ਕੋਈ ਤੁਹਾਨੂੰ ਲੱਗਦਾ ਕੋਈ ਸੂਚਿ ਮਿਲੀ ਕੋਈ ਹੈ ਤੁਹਾਨੂੰ ਹਾਂ ਜੀ ਘਟਨਾ ਬਾਰੇ ਤੁਹਾਨੂੰ ਲੱਗਦਾ ਵੀ ਕਿਸ ਨੇ ਕੀਤਾ ਹੋਊਗਾ ਨਹੀਂ ਹਲੇ ਤੱਕ ਤਾਂ ਨਹੀਂ ਹੈ ਕਿਉਂਕਿ ਮੈਂ ਹੁਣੇ ਆਇਆ ਹੀ ਆਂ ਪੁਲਿਸ ਪ੍ਰਸ਼ਾਸਨ ਨੂੰ ਤੁਸੀਂ ਕਹ ਲਗੇ ਹਾਂ ਸੇਰੇ ਮੈਂ ਉਸੇ ਟਾਈਮੇ ਫੋਨ ਕਰਤਾ ਸੀਗਾ ਮੁਸੀ ਨੂੰ ਪਰ ਆਏ ਨਹੀਂ ਫਿਰ ਵੀਰਾ ਦਾ ਕਿਣਾ ਪ੍ਰੋਬਲਮ ਇਹ ਆ ਵੀ ਮੇਰੀ ਰਵਲਵਰ ਬਾਹਰ ਭਾਈ ਚਾਚਾ ਉਹ ਕੁਝ ਕਰ ਲੈਣ ਉਹਦੇ ਨਾਲ ਵੈਪਨ ਨਾਲ